ਨੀ ਫੁੱਲ ਬੋਲਤ ਬਣਾਈਏ ਕਿ ਨਾ ਅਕਾ ਕੜਿਆਂ ਜਿੱਥੇ ਸ਼ੇਰਾਂ ਵਾਲਾ ਗੇਟ ਪਟਿਆਲੇ ਜੋ ਮਸ਼ਹੂਰ ਹੈ ਤੇ ਸ਼ੇਰਾਂ ਵਾਲੇ ਗੇਟ ਤੋਂ ਇਧਰ ਬਾਜ਼ਾਰ ਨੂੰ ਜਾਂਦਾ ਰਸਤਾ ਤੇ ਇੱਕ ਇੱਥੇ ਤੁਹਾਨੂੰ ਦਿਖਾਵਾਂਗੇ ਫੇਮਸ ਬڑا ਪਾਓ ਬਹੁਤ ਹੀ ਮਸ਼ਹੂਰ ਹੈ ਪਟਿਆਲੇ ਦਾ ਇਹ ਮਸ਼ਹੂਰ ਹੋਣ ਦਾ ਕਾਰਨ ਵੀ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ